ਅੱਛਾ, ਆਪਾਂ ਗੱਲ ਕੀਤੀ ਸੀ ਪਿਛਲੀ ਵਾਰ, ਪਿਛਲੀ ਵੀਡੀਓ 'ਚ ਬੱਚਿਆਂ ਵਾਲੀ, ਤੇ ਤੁਹਾਨੂੰ ਅਗਲੀ ਵਾਰ ਅਸੀਂ ਕੋਈ ਨਵੀਂ ਆਈਟਮ ਦੇਵਾਂਗੇ। ਜੈ ਹਿੰਦ ਜੀ।
ਜੈ ਹਿੰਦ ਜੀ।
ਮੈਂ ਤੁਹਾਨੂੰ ਇੱਕ ਗੱਲ ਕਹਾਂ ਗੌਰਵ ਜੀ?
ਹਾਂਜੀ, ਦੱਸੋ।
ਮੈਂ ਤੁਹਾਨੂੰ ਸੱਚੀ ਦਿਲੋਂ ਕਹਿਣ ਲੱਗਿਆ ਵੀ ਪਹਿਲਾਂ ਤਾਂ ਸਾਨੂੰ ਦੁਕਾਨਦਾਰ ਪਹਿਲਾਂ ਹੀ ਬਦਦੁਆਵਾਂ ਬਹੁਤ ਦਿੰਦੇ, ਜੈਂਟਸ ਵਾਲੇ ਜਿਹੜੇ ਪੈਂਟ ਸ਼ਰਟ ਵਾਲੇ ਆ।
ਰੇਟ ਘੱਟ ਕਰਕੇ।
ਰੇਟ ਘੱਟ ਕਰ।
ਕੁਆਲਿਟੀ ਵਧੀਆ।
ਆ ਹੁਣ ਤੁਸੀਂ ਨਵਾਂ ਕਰਤਾ, ਹੁਣ ਚਲੋ ਰੱਬੇ ਬਚਾਏਗਾ, ਚਲੋ ਮਹਾਮਾਈ ਸੁੱਖ ਰੱਖੀਂ, ਕਿਰਪਾ ਰੱਖੀਂ। ਹਾਂਜੀ, ਹੁਣ ਦੱਸੋ ਕਿਆ ਕਹਿੰਦੇ ਬੱਚਿਆਂ ਦਾ ਲਿਆਂਦਾ?
ਸਾਡੇ ਕੋਲ ਨਾ ਜੀ ਕਸਟਮਰ ਬਹੁਤ ਆਉਂਦੇ ਨੇ, ਮੁੰਡੇ ਛੋਟੇ।
ਠੀਕ ਹੈ।
ਵੀਡੀਓ ਦੇਖਦੇ, ਰੀਲ ਦੇਖਦੇ ਹੈ, ਬੱਚੇ ਛੋਟੇ ਹੈ ਕਿ ਸਾਡੇ ਨਾਪ ਦੀ ਵੀ ਲੈ ਕੇ ਆਓ ਕੱਪੜੇ।
ਠੀਕ ਹੈ।
ਮਾਰਕੀਟ ਵਿੱਚ ਬਹੁਤ ਮਹਿੰਗੇ ਵਿਕ ਰਹੇ ਬੱਚਿਆਂ ਦੇ ਕੱਪੜੇ ਵੀ।
ਚਲੋ ਦੱਸੋ ਕਿਆ ਲਿਆਏ? ਸ਼ਰਟ।
ਸ਼ਰਟ ਲਿਆਂਦੀ ਹੈ ਜੀ ਅਸੀਂ। ਪਲੇਨ ਦੇ ਵਿੱਚ ਹੈ, ਚੈੱਕ ਦੇ ਵਿੱਚ ਹੈ। ਸਾਰੇ ਕਲਰ, ਸਾਰੇ ਸਾਈਜ਼ ਦੇ ਬੱਚਿਆਂ ਦੇ, 32 ਤੋਂ 40 ਤੱਕ ਜੀ। ਐਸ ਸਾਈਜ਼ ਵੀ ਹੈਗਾ।
ਐਸ ਸਾਈਜ਼ ਵੀ ਹੈਗਾ, 32 ਤੋਂ?
32 ਤੋਂ 40 ਹੈ ਜੀ।
ਆਹ ਜਿਹੜੀ ਆਈਟਮ ਹੈ?
ਇਹ ਐਸ ਸਾਈਜ਼ ਹੈ ਜੀ।
ਰੇਟ ਕਿਆ ਰੱਖਿਆ?
ਇਹਦਾ ਰੇਟ 300 ਰੁਪਏ ਜੀ।
ਸਿਰਫ 300?
ਸਿਰਫ 300 ਰੁਪਏ।
ਸ਼ਰਟ ਦਾ?
ਸ਼ਰਟ ਦਾ।
ਅੱਛਾ, ਇਹਦੇ ਚ ਕਾਫੀ ਕਲਰ ਤੁਸੀਂ ਦੱਸ ਰਹੇ ਹੈਗੇ।
ਇਸ ਵਿੱਚ ਕਾਫੀ ਕਲਰ ਹੈ ਜੀ ਸ਼ਰਟ।
ਇਹ ਤੋਂ ਇਲਾਵਾ ਆਈਟਮ ਦੱਸੋ।
ਉਹ ਤੋਂ ਇਲਾਵਾ ਪਲੇਨ ਚ ਹੈ ਜੀ।
ਪਲੇਨ ਚ ਇਹਦੇ ਚ ਆ ਗਈ ਹੈ, ਪਲੇਨ ਇਹ ਆ ਗਈ ਨਾ?
ਹਾਂਜੀ, ਹਾਂਜੀ।
ਇਹ ਪਲੇਨ ਵੀ ਆ ਗਈ, ਇਹ ਰੇਟ 300?
300 ਜੀ। ਇੱਕ ਆਹ ਆਈਟਮ ਹੈ ਜੀ, ਇਹਦਾ ਰੇਟ ਹੈ ਜੀ 200 ਰੁਪਏ।
ਸ਼ਰਟ ਬੱਚੇ ਦੀ 200 ਰੁਪਏ?
200 ਰੁਪਏ।
ਤੁਸੀਂ ਯਾਰ ਬਦਦੁਆਵਾਂ ਲੈਣੀਆਂ ਹੀ ਲੈਣੀਆਂ, ਮੈਂ ਤੁਹਾਨੂੰ ਦੱਸਤੀ ਗੱਲ।
ਚੀਜ਼ ਚੈੱਕ ਕਰੋ ਜੀ, ਕੱਪੜਾ ਚੈੱਕ ਕਰੋ।
ਇੰਨਾ ਵੀ ਨਾ ਘਟਾ ਕੇ ਲਾਓ, ਕਰ ਕਿਆ ਰਹੇ ਆ? ਤੁਹਾਡੀ ਆਪਣੀਆਂ ਫੈਕਟਰੀਆਂ ਹੈ ਜੇ, ਤਾਂ ਜਮਾ ਹੀ ਨਾ ਸਸਤਾ ਇੰਨਾ ਕਰੋ।
ਇੱਕ ਵਧੀਆ ਚੀਜ਼ ਦਿਖਾਉਂਦੇ ਤੁਹਾਨੂੰ, ਆਹ ਦੇਖੋ, ਬਰਬਰੀ ਦੇ ਵਿੱਚ ਆਈ ਹੈ ਜੀ।
ਵਾਹ ਵਾਹ, ਕਿਆ ਬਾਤ ਹੈ!
32 ਤੋਂ 38।
ਓ, ਕਿਆ ਬਾਤ ਹੈ! ਕਿਆ ਰੇਟ ਰੱਖਿਆ?
ਕਲਰ ਕਈ ਮਿਲ ਜਾਣੇ ਜੀ ਇਹਦੇ ਵਿੱਚ।
ਕਲਰ ਹੈਗੇ ਕਾਫੀ?
ਕਲਰ, ਕਾਫੀ ਕਲਰ ਹੈ ਜੀ, ਚਾਰ।
ਬਹੁਤ ਕਲਰ ਇਹਦੇ ਤਾਂ, ਬਹੁਤ ਪਏ ਆ।
ਔਰ ਇੱਕ ਆਹ ਆਈਟਮ ਚੈੱਕ ਕਰੋ ਬੱਚਿਆਂ ਵਾਲੀ।
ਓ ਵਾਹ, ਕਿਆ ਬਾਤ ਹੈ! ਇਹ ਕਿਆ ਰੇਟ? ਇਹ ਕਿੰਨੇ ਸਾਲ ਦੇ ਹੋਏਗਾ, ਆਏਗੀ ਜੀ ਵੈਸੇ ਉਦਾਂ?
ਇਹ 32 ਤੋਂ 40 ਨੰਬਰ ਤੱਕ ਹੈ ਜੀ ਸਾਡੇ।
32 ਤੋਂ 40 ਨੰਬਰ। ਹੁਣ ਤੁਸੀਂ ਆਪ ਹੀ ਨੋਟ ਕਰ ਲਿਓ ਤੁਹਾਡੇ ਬੇਟੇ ਦੇ, ਬੱਚੇ ਦੇ ਕਿਹੜਾ ਨੰਬਰ ਆਉਂਦਾ। ਅੱਛਾ।
ਕੱਪੜਾ ਚੈੱਕ ਕਰੋ ਜੀ।
ਕੱਪੜਾ, ਵਾਹ, ਕਿਆ ਬਾਤ ਹੈ!
ਇਹਦੇ ਵਿੱਚ ਵੀ ਕਾਫੀ ਕਲਰ ਆਏ ਹੋਏ ਜੀ।
ਅੱਛਾ ਜੀ, ਕਾਫੀ ਕਲਰ ਹੈ।
ਕਾਫੀ ਕਲਰ।
ਅੱਛਾ, ਇੱਕ ਨਵਾਂ ਕੜਾਕਾ ਕਰਨ ਲੱਗੇ ਤੁਸੀਂ ਜੀਨ ਦਾ ਬੱਚੇ ਦੀ ਦਾ, ਉਹ ਕਿਹੜਾ ਕਰ ਰਹੇ ਆ? Combo pack?
Combo pack ਲਗਾ ਰਹੇ ਜੀ ਸ਼ਰਟ ਔਰ ਪੈਂਟ ਦਾ। ਵਧੀਆ ਸ਼ਰਟ ਹੋਊਗੀ, ਵਧੀਆ ਪੈਂਟ ਹੋਊਗੀ। 700 ਰੁਪਏ ਦੇ ਵਿੱਚ ਲਾ ਰਹੇ ਜੀ ਕੰਬੋ ਦੋਨੋਂ ਚੀਜ਼ਾਂ ਦਾ।
ਯਾਨੀ 699।
699 ਰੁਪਏ ਵਿੱਚ ਦੋਨੋਂ ਚੀਜ਼ਾਂ।
ਜਿਹੜਾ ਫੋਲੋ ਕਰੇਗਾ ਪੇਜ ਨੂੰ ਤੇ ਕਮੈਂਟ ਕਰੇਗਾ, ਇਹ ਸ਼ੇਅਰ ਕਰੇਗਾ,
ਉਹਨੂੰ ਮਿਲੇਗਾ ਜੀ 699 ਰੁਪਏ ਵਿੱਚ ਕੰਬੋ।
ਉਹ ਸਾਨੂੰ ਦਿਖਾ ਦੇ ਫੋਟੋ ਲਿਆ ਕੇ।
ਹਾਂਜੀ।
ਤੇ ਅਸੀਂ ਉਹਨੂੰ ਇਹ ਡਿਸਕਾਊਂਟ ਦੇਂਗੇ। ਵੈਸੇ ਇਹ 999।
ਸਹੀ ਗੱਲ ਹੈ ਜੀ। ਇਹਦੇ ਵਿੱਚ ਵੀ 32 ਤੋਂ 40 ਮਿਲ ਜਾਣਗੇ।
32 ਤੋਂ 40। ਇਹ ਚ ਕਲਰ ਕਾਫੀ ਹੈਗੇ ਆ।
ਕਲਰ ਫਿਲਹਾਲ ਦੋ ਕਲਰ ਆਏ ਜੀ, ਬਾਕੀ ਜਿੱਦਾਂ ਤੁਹਾਡੀ
ਇਹ ਹੁਣ ਆਪਾਂ ਇਹਨਾਂ ਨੇ ਸਟਾਰਟਿੰਗ ਕੀਤੀ ਹੈ ਜੀ। ਇਹ ਤੋਂ ਬਾਅਦ ਤੁਹਾਨੂੰ ਇਹ ਕਹਿੰਦੇ, ਕਿਵੇਂ ਕਹਿ ਰਹੇ ਤੁਸੀਂ?
ਸਟਾਰਟਿੰਗ ਹੈ ਜੀ, ਇਹਦੇ ਬਾਅਦ ਚ ਕਲਰ ਸਾਰੇ ਆਉਂਗੇ, ਜਿੱਦਾਂ ਮੈਨ ਦੇ ਵਿੱਚ, ਬੜਿਆਂ ਦੇ ਵਿੱਚ ਕਲਰ ਆਉਂਦੇ ਆ, ਛੇ ਸੱਤ ਕਲਰ ਸਾਰੇ ਮਿਲਣਗੇ ਜੀ।
ਜਮਾਂ ਹੀ ਜਿਹੜੇ ਛੋਟੇ ਬੱਚਿਆਂ ਨੂੰ ਤਾਂ ਨਹੀਂ ਸ਼ੁਰੂ ਕੀਤਾ ਨਾ?
ਉਹ ਵੀ ਸ਼ੁਰੂ ਕਰਾਂਗੇ ਜੀ।
ਉਹ ਅਜੇ ਟਾਈਮ ਲੱਗੇਗਾ, ਉਹ ਨੈਕਸਟ ਵੀਡੀਓ ਚ। Thank you, ਧੰਨਵਾਦ ਸੋ ਮਚ।